ਅਸੀਂ ਜਿੱਥੇ ਜਥੇਦਾਰ ਹਵਾਰੇ ਨੂੰ ਯਾਦ ਕਰਦੇ ਹਾਂ, ਨਾਲ ਹੀ ਆਪਣਾ ਫਰਜ਼ ਬਣਦਾ ਕਿ ਸਾਡੇ ਨੌਜਵਾਨ ਜੱਗੀ ਜੌਹਲ, ਬੱਗਾ ਸ਼ੇਰਾ, ਇਹ ਸਾਰੇ ਪੰਜਾਬ ਦੇ ਨੌਜਵਾਨ, ਹੋਰ ਵੀ ਕਈ ਨਾਮ ਹਨ ਜੋ ਜਥੇਦਾਰ ਹਵਾਰਾ ਜੀ ਦੇ ਨਾਲ ਤਿਹਾੜ ਜੇਲ੍ਹ ਜਾਂ ਮੰਡੌਲੀ ਜੇਲ੍ਹ 'ਚ ਬੰਦ ਹਨ। ਆਪਾਂ ਉਹਨਾਂ ਦਾ ਵੀ ਨਾਲੇ ਨਾਮ ਲੈਣਾ ਹੈ। ਜਿਵੇਂ ਜਥੇਦਾਰ ਹਵਾਰਾ ਜੀ ਦਾ ਕਿੰਨੇ ਤੀਹ ਪੈਂਤੀ ਸਾਲ ਤੋਂ ਬੰਦ, ਆਪਾਂ ਅੱਜ ਉਹਨਾਂ ਦਾ ਨਾਮ ਲੈਣਾ ਸ਼ੁਰੂ ਕਰਿਆ। ਜੇਕਰ ਆਪਾਂ ਜੱਗੀ ਜੌਹਲ ਤੇ ਬੱਗੇ ਸ਼ੇਰ ਦਾ ਨਾਮ ਅੱਜ ਨਾ ਲਿਆ ਤਾਂ ਆਉਂਦੇ ਤੀਹ ਸਾਲਾਂ ਨੂੰ ਆਪਾਂ ਉਹਨਾਂ ਵਾਸਤੇ ਇਦਾਂ ਹੀ ਸੰਘਰਸ਼ ਕਰਨੇ ਪੈਣੇ ਹਨ। ਤਾਂ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਕਿ ਤੁਸੀਂ ਸਾਰੇ ਆਪਣੇ ਆਪਣੇ ਘਰਾਂ ਵਿੱਚ ਆਪਣੇ ਆਪਣੇ ਨੌਜਵਾਨਾਂ ਨੂੰ, ਆਪਣੇ ਆਪਣੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਇਹਨਾਂ ਬਾਰੇ ਜ਼ਰੂਰ ਦੱਸਿਆ ਕਰੋ ਕਿ ਭਾਰਤ ਸਰਕਾਰ ਸਾਡੇ ਕਿਵੇਂ ਜ਼ੁਲਮ ਕਰਦੀ ਹੈ, ਕਿਉਂਕਿ ਸਾਡੇ ਸਕੂਲਾਂ ਵਿੱਚ ਆਪਣੇ ਬੱਚਿਆਂ ਨੂੰ ਭਾਰਤੀ ਰੰਗਤ ਦਿੱਤੀ ਜਾਂਦੀ ਹੈ। ਉਹਨਾਂ ਨੂੰ ਦੱਸਿਆ ਜਾਂਦਾ ਕਿ ਭਾਰਤ ਬਹੁਤ ਵਧੀਆ ਦੇਸ਼ ਹੈ, ਇਹ ਬਹੁਤ ਚੰਗਾ ਦੇਸ਼ ਹੈ। ਜੇਕਰ ਭਾਰਤ ਇੰਨਾ ਚੰਗਾ ਦੇਸ਼ ਹੈ ਤਾਂ ਭਾਰਤ ਸਰਕਾਰ ਦੇ ਬੜੇ ਬੜੇ ਲੀਡਰ, ਭਾਰਤ ਸਰਕਾਰ ਦੇ ਇੰਸਪੈਕਟਰ, ਭਾਰਤ ਸਰਕਾਰ ਦੇ ਬੜੇ ਬੜੇ ਐਸਪੀ, ਡੀਐਸਪੀ, ਇਹਨਾਂ ਸਾਰਿਆਂ ਦੇ ਬੱਚੇ ਭਾਰਤ ਦੇਸ਼ ਛੱਡ ਕੇ ਬਾਹਰ ਕੈਨੇਡਾ, ਅਮਰੀਕਾ ਵਿੱਚ ਕਿਉਂ ਸੈੱਟ ਹੋ ਰਹੇ ਹਨ? ਸਾਡਾ ਇੱਕੋ ਇੱਕ ਮਕਸਦ ਹੈ ਕਿ ਅਸੀਂ ਆਪਣੇ ਨੌਜਵਾਨਾਂ ਨੂੰ, ਆਪਣੇ ਲੋਕਾਂ ਨੂੰ ਦੱਸੀਏ ਕਿ ਇਹ ਦੇਸ਼ ਹੁਣ ਰਹਿਣ ਦੇ ਕਾਬਲ ਨਹੀਂ ਰਿਹਾ, ਪਰ ਇਹ ਧਰਤੀ ਸਿੱਖਾਂ ਦੀ ਹੈ, ਇਹ ਧਰਤੀ ਪੰਜਾਬ ਦੀ। ਸਾਡੇ ਪੁਰਖਿਆਂ ਨੇ ਸੰਤ ਜਰਨੈਲ ਸਿੰਘ ਤੋਂ ਲੈ ਕੇ ਪਿੱਛੇ ਬਾਬਾ ਬੰਦਾ ਸਿੰਘ ਬਹਾਦਰ ਤੇ ਗੁਰੂ ਤੇਗ ਬਹਾਦਰ, ਗੁਰੂ ਅਰਜਨ ਦੇਵ ਸਾਹਿਬ ਨੇ ਇਹ ਧਰਤੀ ਤੇ ਆਪਣਾ ਖੂਨ ਡੋਲਿਆ ਤੇ ਇਸੇ ਧਰਤੀ ਨੂੰ ਅਸੀਂ ਜਥੇਦਾਰ ਹਵਾਰਾ ਜੀ ਦਾ ਸੁਪਨਾ, ਸੰਤ ਜਰਨੈਲ ਸਿੰਘ ਦਾ ਸੁਪਨਾ, ਭਗਤ ਰਵਿਦਾਸ ਜੀ ਦਾ ਸੁਪਨਾ, ਗੁਰੂ ਨਾਨਕ ਸਾਹਿਬ ਦਾ ਸੁਪਨਾ, ਇਸ ਧਰਤੀ ਤੇ ਖਾਲਿਸਤਾਨ ਬਣੇਗਾ ਤੇ ਉਸ ਤੋਂ ਬਾਅਦ ਹੀ ਇਹਨਾਂ ਲੋਕਾਂ ਨਾਲ, ਇਹਨਾਂ ਹਿੰਦੂਆਂ ਨਾਲ, ਇਹਨਾਂ ਮੁਸਲਮਾਨਾਂ ਨਾਲ, ਇਹਨਾਂ ਸਿੱਖਾਂ ਨਾਲ ਇਨਸਾਫ ਹੋਵੇਗਾ। ਕਿਉਂਕਿ ਜੇ ਧਰਤੀ ਰਹਿਣ ਵਾਸਤੇ ਵਧੀਆ ਹੋਵੇ ਤਾਂ ਵੱਡੇ ਵੱਡੇ ਐਸਐਸਪੀ, ਡੀਐਸਪੀ, ਵੱਡੇ ਵੱਡੇ ਮੰਤਰੀ, ਇਹਨਾਂ ਦੇ ਬੱਚੇ ਦੇਸ਼ ਛੱਡ ਕੇ ਕਿਉਂ ਜਾ ਰਹੇ ਹਨ? ਤਾਂ ਇੱਥੇ ਤੱਕ ਤੁਹਾਨੂੰ ਦੱਸਣਾ ਚਾਹੁੰਦੇ ਕਿ ਦੇਸ਼ ਦਾ ਬੜਾ ਕ੍ਰਿਕਟਰ ਵਿਰਾਟ ਕੋਹਲੀ, ਜਿਹੜਾ ਕਰੋੜਾਂ ਰੁਪਏ ਦਾ ਮਾਲਕ ਹੈ, ਉਹ ਵੀ ਇਸ ਦੇਸ਼ ਨੂੰ ਛੱਡ ਕੇ ਬਾਹਰ ਜਾ ਕੇ ਸੈੱਟ ਹੋ ਚੁੱਕਿਆ। ਤੇ ਤੁਸੀਂ ਜਦੋਂ ਤੱਕ ਛੋਟੀਆਂ ਛੋਟੀਆਂ ਮੰਗਾਂ ਨੂੰ ਲੈ ਕੇ ਧਰਨੇ ਲਾਈ ਜਾਓਗੇ, ਆਪਣੀ ਐਨਰਜੀ ਖਰਾਬ ਕਰੀ ਜਾਓਗੇ, ਆਪਣੀ ਐਨਰਜੀ ਨਹੀਂ ਖਰਾਬ ਕਰਨੀ ਆਪਾਂ ਨੇ। ਸਾਡਾ ਇੱਕੋ ਇੱਕ ਮਕਸਦ ਕਿ ਇਸ ਧਰਤੀ ਦੇ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਬਜ਼ੁਰਗਾਂ ਨੂੰ ਸਾਡੀ ਬੇਨਤੀ ਹੈ ਕਿ ਆਪਾਂ ਨੇ ਪਝੱਤਰ ਸਾਲ ਤੋਂ ਸਰਕਾਰਾਂ ਬਣਾ ਲਈਆਂ, ਅੱਗੇ ਵੀ ਬਣਾਈ ਜਾਣੀਆਂ। ਤੁਸੀਂ ਦੇਖੋ ਕਿ ਪੰਥਕ ਸੋਚ ਵਾਲੀ ਖਾਲਿਸਤਾਨ ਦਾ ਮਕਸਦ ਇੱਕੋ ਹੀ ਕਹਿ ਕੇ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਸਭ ਨੂੰ ਦੇਣਾ। ਤੁਸੀਂ ਦੇਖੋ ਕੋਈ ਰਾਜਾ ਹੈ ਜੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇੱਥੇ ਸਥਾਪਿਤ ਕਰ ਸਕੇ? ਪਰ ਇੱਕੋ ਇੱਕ ਸਾਡੇ ਕੋਲ ਜਥੇਦਾਰ ਹਵਾਰਾ ਹੈ, ਜਿਹਦੀ ਐਡੀ ਬੜੀ ਸੋਚ ਹੈ, ਜੋ ਪੈਂਤੀ ਸਾਲ ਤੋਂ ਜੇਲ੍ਹ 'ਚ ਬੰਦ ਬੈਠਾ, ਪਰ ਕੋਈ ਸਮਝੌਤਾ ਸਰਕਾਰ ਨਾਲ ਨਹੀਂ ਕਰਦਾ। ਉਹ ਕਹਿੰਦਾ ਮੈਂ ਆਜ਼ਾਦੀ ਤੋਂ ਘੱਟ ਕੋਈ ਸਮਝੌਤਾ ਨਹੀਂ ਕਰਨਾ, ਚਾਹੇ ਮੇਰੇ ਕਿੰਨੇ ਜਨਮ ਅੰਦਰ ਲੰਘ ਜਾਣ। ਸੋ ਆਪਾਂ ਦੇਖੀਏ, ਆਪਾਂ ਛੋਟੇ ਛੋਟੇ ਝਗੜਿਆਂ ਕਰਕੇ ਆਪਣੇ ਭਾਈਆਂ ਨਾਲ ਲੜ ਕੇ ਅੰਦਰ ਬੈਠ ਜਾ ਰਹੇ ਜੇਲ੍ਹਾਂ 'ਚ, ਪੁਲਿਸ ਥਾਣੇ 'ਚ ਜਾਣ ਦੀ ਬਜਾਏ ਆਪਾਂ ਵੀ ਆਪਣੀ ਆਜ਼ਾਦੀ ਦੀ ਗੱਲ ਕਰਨੀ ਸ਼ੁਰੂ ਕਰੀਏ। ਸਾਡੇ ਉੱਪਰ ਥੋਪੇ ਜਾਂਦਾ ਕਿ ਭਗਤ ਸਿੰਘ ਨੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ। ਅਸੀਂ ਤਾਂ ਹੀ ਕਹਿੰਦੇ ਵੀ ਚਲੋ, ਪਰ ਸਾਡੀ ਆਜ਼ਾਦੀ ਤਾਂ ਹਲੇ ਨਹੀਂ ਆਈ। ਇਹ ਆਜ਼ਾਦੀ ਸਿਰਫ ਕਾਲੇ ਅੰਗਰੇਜ਼ਾਂ ਕੋਲ ਆਈ ਹੈ, ਚਿੱਟੇ ਅੰਗਰੇਜ਼ਾਂ ਤੋਂ ਲੈ ਕੇ ਕਾਲੇ ਅੰਗਰੇਜ਼ਾਂ ਤੱਕ ਆਈ ਹੈ। ਜਿਹੜੀ ਸਾਡੀ ਆਜ਼ਾਦੀ ਹੈ, ਉਹ ਸਾਰੇ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਖਾਲਿਸਤਾਨ ਦੀ ਆਜ਼ਾਦੀ ਹੈ। ਤਾਂ ਸਾਰਿਆਂ ਨੇ ਇੱਕੋ ਇੱਕ ਤਰੀਕਾ, ਜਥੇਦਾਰ ਹਵਾਰਾ ਜੀ ਨੂੰ ਬਾਹਰ ਕਢਾਈਏ। ਆਪਣੇ ਕੋਈ ਵੀ ਖੁਸ਼ੀ ਗਮੀ ਦਾ ਪ੍ਰੋਗਰਾਮ ਹੁੰਦਾ, ਉੱਥੇ ਆਪਾਂ ਸਪੀਕਰ ਵਿੱਚ ਜਥੇਦਾਰ ਹਵਾਰਾ ਜੀ ਦਾ ਨਾਮ ਜ਼ਰੂਰ ਅਨਾਉਂਸ ਕਰਾਏ ਕਰੀਏ। ਕੋਈ ਗੁਰਦੁਆਰੇ ਤੇ ਗੁਰੂ ਨਾਨਕ ਸਾਹਿਬ ਦਾ, ਭਗਤ ਰਵਿਦਾਸ ਦਾ ਕੋਈ ਗੁਰਪੁਰਬ ਮਨਾਇਆ ਜਾਂਦਾ, ਉੱਥੇ ਬੰਦੀ ਸਿੰਘਾਂ ਦੀ ਗੱਲ ਜ਼ਰੂਰ ਕਰੀਏ। ਇਹ ਨਹੀਂ ਕਿ ਆਪਣੇ ਬੰਦੀ ਸਿੰਘਾਂ ਦੀ ਗੱਲ ਇਕੱਲੇ ਧਰਨੇ ਮੁਜ਼ਾਹਰੇ ਕਰੀ ਤੇ ਘਰੇ ਚਲੇ ਗਏ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਪਿੰਡ ਪੱਧਰ ਤੇ ਕੋਈ ਰਿਸ਼ਤੇਦਾਰੀ ਪੱਧਰ ਤੇ ਕੋਈ ਪ੍ਰੋਗਰਾਮ ਹੁੰਦਾ, ਉੱਥੇ ਆਪਾਂ ਜਥੇਦਾਰ ਹਵਾਰਾ ਜੀ ਦੀ ਗੱਲ ਜ਼ਰੂਰ ਕਰੀਏ। ਲੋਕਾਂ ਨੂੰ ਦੱਸੀਏ ਕਿ ਅਠਾਰਾਂ ਵੀਹ ਕਿੱਲਿਆਂ ਦਾ ਮਾਲਕ ਅੱਜ ਤੀਹ ਇਕੱਤੀ ਸਾਲ ਤੋਂ ਸਿਰਫ ਤੇ ਸਿਰਫ ਆਪਣੇ ਵਾਸਤੇ ਬੈਠਾ, ਉਹ ਕਿਸੇ ਵਾਸਤੇ ਨਹੀਂ ਬੈਠਾ। ਤੇ ਆਪਾਂ ਇਹ ਗੱਲ ਜ਼ਰੂਰ ਸਮਝ ਲਈਏ ਕਿ ਉਹਨੇ ਬੇਅੰਤਾ ਮਾਰਿਆ ਤਾਂ ਆਪਣੇ ਵਾਸਤੇ ਮਾਰਿਆ, ਕਿਸੇ ਵਾਸਤੇ ਨਹੀਂ ਮਾਰਿਆ। ਸੋ ਜਥੇਦਾਰ ਜਗਤਾਰ ਦੀ ਹਵਾਰਾ ਦੀ ਸੋਚ, ਖਾਲਿਸਤਾਨ ਦਾ ਨਾਰਾ ਲਾਉਣ ਲੱਗੇ ਡਰਿਆ ਨਾ ਕਰੀਏ, ਸ਼ਰਮ ਨਾ ਕਰੇ ਕਰੀਏ। ਬੇਸ਼ੱਕ ਆਪਾਂ ਨੇ ਵੋਟ ਬਾਦਲ ਨੂੰ ਪਾਈ, ਝਾੜੂ ਨੂੰ ਪਾਈ, ਜਿਹਨੂੰ ਮਰਜ਼ੀ ਪਾਈ, ਆਪਾਂ ਨੇ ਆਪਣੇ ਜਥੇਦਾਰ ਦਾ ਨੁਕਸਾਨ ਕਰਿਆ ਇਹਨਾਂ ਨੂੰ ਵੋਟਾਂ ਪਾ ਕੇ। ਚਲੋ ਅੱਜ ਮਾਫੀ ਮੰਗੀਏ ਤੇ ਖਾਲਿਸਤਾਨ ਦੇ ਨਾਰੇ ਬਾਹਾਂ ਖੜੀਆਂ ਕਰਕੇ ਲਾਈਏ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਬੰਦੀ ਸਿੰਘਾਂ ਦਾ ਸੁਪਨਾ ਕਿਹੜਾ? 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 ਬੋਲੇ ਸੋ ਨਿਹਾਲ।